ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ kirancookingandstiching ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਹੀ ਈਜੀ ਖਾਣਾ ਸਿਖਾਣਾ ਮੇਰਾ ਬਹੁਤ ਹੀ ਫਰਜ਼ ਹੈ ਤੇ ਅੱਜ ਆਪਾਂ ਬਣਾ ਰਹੇ ਹਾਂ ਬਹੁਤ ਹੀ ਟੇਸਟੀ ਆਲੂ ਦੀ ਟਿੱਕੀ ਜੀ, ਬਿਲਕੁਲ ਹਲਵਾਈ ਸਟਾਈਲ ਜਿਵੇਂ ਕਿ ਵਿਆਹਾਂ ਦੇ ਵਿੱਚ ਹੁੰਦੀ ਹੈ। ਉਹਦੇ ਵਾਸਤੇ ਆਪਾਂ ਨੂੰ ਕੋਈ ਆਲੂ ਉਬਾਲਣ ਦੀ ਜ਼ਰੂਰਤ ਨਹੀਂ ਹੈ ਨਾ। ਆਪਾਂ ਆਲੂ ਟਿੱਕੀ ਖਾਣ ਨੂੰ ਆਪਣਾ ਮਨ ਕਰਦਾ ਹੁੰਦਾ, ਪਰ ਆਲੂ ਉਬਾਲਣਾ, ਛਿੱਲਣਾ ਕਰਨਾ ਹੈ ਨਾ, ਉਹਨਾਂ ਨੂੰ ਕਿੰਨਾ ਝੰਜਟ ਹੈ। ਆਪਾਂ ਆਲੂ ਲੈ ਕੇ ਚੰਗੇ ਤਰੀਕੇ ਨਾਲ ਸਾਫ਼ ਕਰ ਲੈਣੇ ਨੇ, ਫਿਰ ਉਹਨਾਂ ਨੂੰ ਆਪਾਂ ਕੱਦੂਕਸ਼ ਕਰ ਲੈਣਾ ਹੈਗਾ। ਕੱਦੂਕਸ਼ ਕਰਕੇ ਆਪਾਂ ਜਿਹੜੇ ਇਹਦੇ ਵਿੱਚ ਐਕਸਟਰਾ ਪਾਣੀ ਹੈ ਉਹਨੂੰ ਕੱਢ ਦਾਂਗੇ, ਕਿਉਂਕਿ ਅਗਰ ਆਪਾਂ ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਮਸਾਲੇ ਮਿਲਾਵਾਂਗੇ ਤਾਂ ਉਹ ਲਿਕੁਇਡ ਜ਼ਿਆਦਾ ਬਣ ਜਾਏਗੀ ਅਤੇ ਜਦੋਂ ਤੁਸੀਂ ਫਰਾਈ ਕਰੋਗੇ ਤਾਂ ਉਹ ਚੰਗੇ ਤਰੀਕੇ ਨਾਲ ਤੁਹਾਡੀ ਫਰਾਈ ਨਹੀਂ ਹੋਊਗੀ। ਤੁਸੀਂ ਇਹਨੂੰ ਕਈ ਤਰੀਕੇ ਨਾਲ ਬਣਾ ਸਕਦੇ ਹੋ। ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ, ਤੁਸੀਂ ਏਅਰ ਫਰਾਇਰ ਦੇ ਵਿੱਚ ਵੀ ਬਣਾ ਸਕਦੇ ਹੋ, ਤੁਸੀਂ ਹੈ ਨਾ ਇਹਨੂੰ ਓਟੀ ਦੇ ਵਿੱਚ ਵੀ ਬਣਾ ਸਕਦੇ ਹੋ। ਅਗਰ ਜਿੱਦਾਂ ਆਪਾਂ ਹਲਵਾਈ ਬਣਾਉਂਦੇ ਨੇ ਤੇਲ ਦੇ ਵਿੱਚ ਫਰਾਈ ਕਰਕੇ, ਉੱਦਾਂ ਵੀ ਬਣਾ ਸਕਦੇ ਹੋ। ਅਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹੁਣ ਕੁਝ ਹੈ ਨਾ ਆਟੇ ਜਿਹੜੇ ਐਡ ਕਰਾਂਗੇ। ਉਹਦੇ ਵਾਸਤੇ ਆਪਾਂ ਲਵਾਂਗੇ 1 ਚਮਚ ਕੋਰਨਫਲੋਰ, ਜਿਹਨੂੰ ਆਪਾਂ ਅਰਾਰੋਟ ਵੀ ਕਹਿ ਦਿੰਦੇ ਆਂਗੇ, ਅਤੇ 2 ਚਮਚ ਆਪਾਂ ਲਵਾਂਗੇ ਇਹਦੇ ਵਾਸਤੇ ਆਪਣਾ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਜਿਹੜਾ ਨਾ, ਉਹਦੇ ਨਾਲ ਇਹ ਟਿੱਕੀ ਕੁਰਕਰੀ ਬਣਦੀ ਹੈਗੀ, ਹਲਵਾਈ ਜ਼ਰੂਰ ਇਹਦੇ ਵਿੱਚ ਇਸਤੇਮਾਲ ਕਰਦੇ ਹੈਗੇ। ਅਤੇ 1 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ, 1 ਜਾਂ 2 ਚਮਚ ਜਿੰਨੀਆਂ ਤੁਸੀਂ ਟਿੱਕੀਆਂ ਬਣਾਉਣੀਆਂ ਚਾਹੁੰਦੇ ਹੋ ਉਹਦੇ ਹਿਸਾਬ ਦੇ ਨਾਲ ਆਪਾਂ ਪਾ ਲਾਂਗੇ ਆਪਣਾ ਮੈਦਾ। ਮੈਦਾ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਉਹਦੀ ਜਗ੍ਹਾ 'ਤੇ ਤੁਸੀਂ ਬੇਸਣ ਪਾ ਲਓ, ਜਾਂ ਫਿਰ 1 ਚਮਚ ਮੈਂ ਗੇਹੂੰ ਦਾ ਆਟਾ ਵੀ ਪਾਉਣੀ ਹੁੰਦੀ ਹਾਂ, ਕਿਉਂਕਿ ਉਹਦੇ ਨਾਲ ਟਿੱਕੀ ਹੋਰ ਜ਼ਿਆਦਾ ਕੁਰਕਰੀ ਬਣਦੀ ਹੈਗੀ। ਅਤੇ ਆਪਾਂ ਨਮਕ, ਮਿਰਚ, ਮਸਾਲਾ ਅਤੇ ਥੋੜ੍ਹਾ ਜਿਹਾ ਪਾਲਕ, ਧਨੀਆ ਨਾ ਟੇਸਟ ਅਨੁਸਾਰ ਪਾ ਲਿਆ। ਇਹ ਪਾਲਕ ਮੇਰਾ ਥੋੜ੍ਹਾ ਜਿਹਾ ਪਹਿਲਾਂ ਦਾ ਬੇਸਣ ਦੇ ਵਿੱਚ ਪਾਇਆ ਹੋਇਆ ਸੀਗਾ, ਮੈਂ ਤਾਂ ਇੱਦਾਂ ਪਾ ਲਿਆ, ਨਹੀਂ ਤੁਸੀਂ ਇਹਨੂੰ ਕਟਿੰਗ ਕਰਕੇ ਥੋੜ੍ਹਾ ਜਿਹਾ ਪਾਲਕ ਅਤੇ ਧਨੀਆ ਵਿੱਚ ਮਿਕਸ ਕਰ ਲਓ। ਹੁਣ ਆਪਾਂ ਚੰਗੇ ਤਰੀਕੇ ਨਾਲ ਇਹਦਾ ਹਾਰਡ ਥੋੜ੍ਹਾ ਜਿਹਾ ਨਾ ਆਟਾ ਗੁੰਨਾਂਗੇ, ਲਿਕੁਇਡ ਨਹੀਂ ਕਰਨਾ। ਜੇ ਤੁਹਾਨੂੰ ਲਿਕੁਇਡ ਲੱਗਦਾ ਵੀ ਥੋੜ੍ਹਾ ਜਿਹਾ ਪਤਲਾ ਹੈਗਾ ਹੈ ਨਾ, ਤਾਂ ਤੁਸੀਂ ਇਹਦੇ ਵਿੱਚ ਇੱਕ ਅੱਧਾ ਚਮਚ ਹੋਰ ਮੈਦੇ ਦਾ ਜਾਂ ਬੇਸਣ ਦਾ ਐਡ ਕਰ ਲਓ। ਤਾਂ ਹੁਣ ਚੰਗੇ ਤਰੀਕੇ ਦੇ ਨਾਲ ਆਪਾਂ ਇਹਦੀਆਂ ਗੁੰਨ ਕੇ ਸਖਤ ਜਿਸ ਤਰੀਕੇ ਦੇ ਨਾਲ ਹੈ ਨਾ ਟਿੱਕੀਆਂ ਬਣਾਵਾਂਗੇ। ਟਿੱਕੀ ਬਣਾਉਣ ਦਾ ਇੰਨਾ ਆਸਾਨ ਤਰੀਕਾ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਹੋਣਾ। ਤੁਹਾਡਾ ਜਦੋਂ ਵੀ ਮਨ ਕਰਦਾ ਉਸੇ ਟਾਈਮ ਟਿੱਕੀ ਬਣਾ ਕੇ ਤੁਸੀਂ ਖਾ ਸਕਦੇ ਹੋ। ਪਰ ਸਭ ਤੋਂ ਮੇਨ ਗੱਲ ਕਿ ਇਹ ਟਿੱਕੀ ਆਪਣੀ ਖੱਟੀ ਜਿਹੜੀ ਆਪਣੀ ਗੁੜ ਇਮਲੀ ਦੀ ਚਟਨੀ ਹੁੰਦੀ ਹੈ, ਵਿਆਹਾਂ ਦੇ ਵਿੱਚ ਬਣਦੀ ਹੈ ਜਾਂ ਹਲਵਾਈ ਬਣਾਉਂਦੇ ਆ ਨਾ, ਉਹਦੇ ਨਾਲ ਹੀ ਟੇਸਟੀ ਲੱਗਦੀ। ਜੇ ਤੁਸੀਂ ਕਹੋਗੇ ਟਮੈਟੋ ਸੌਸ ਪਾ ਲਾਂਗੇ, ਉਹਦੇ ਨਾਲ ਇਹ ਟੇਸਟੀ ਨਹੀਂ ਲੱਗਦੀ ਹੈਗੀ। ਉਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜੇਗੀ, ਬਹੁਤ ਆਸਾਨ ਹੈਗੀ, ਨਾਲੇ ਤਾਂ ਉਹ ਹੈਲਦੀ ਹੁੰਦੀ ਹੈ, ਹਾਜ਼ਮੇ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਅਤੇ ਜਿੱਦਾਂ ਕਿ ਦਹੀਂ ਭੱਲੇ ਹੋ ਗਏ, ਗੋਲ ਗੱਪੇ ਹੋ ਗਏ, ਟਿੱਕੀ ਹੋ ਗਈ, ਇਹਦੇ ਵਾਸਤੇ ਉਹ ਸਪੈਸ਼ਲ ਦੇਖੋ ਬਣਾਉਣੀ ਓ ਪੈਂਦੀ ਹੈਗੀ ਹੈ ਨਾ। ਉਹ ਬਣਾ ਕੇ ਰੱਖ ਲਓ ਤੁਸੀਂ ਹੈ ਨਾ, ਉਹਨੂੰ 6-6 ਮਹੀਨੇ ਵੀ ਤੁਸੀਂ ਰੱਖ ਲਓਗੇ ਸਟੋਰ ਕਰਕੇ, ਉਹ ਖਰਾਬ ਨਹੀਂ ਹੁੰਦੀ, ਨਾ ਉਹਨੂੰ ਉੱਲੀ ਲੱਗੇ, ਕੁਛ ਨਹੀਂ ਲੱਗਦਾ। ਉਹਦੀ ਰੈਸਪੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗੀ।
ਤੇ ਹੁਣ ਆਪਾਂ ਦੇਖੋ ਚਾਰ ਆਲੂ ਲੈਤੇ ਸੀਗੇ, ਉਹਦੇ ਤੋਂ ਆਪਣੀਆਂ ਦੇਖੋ ਕਿੰਨੀਆਂ ਟਿੱਕੀਆਂ ਬਣ ਗਈਆਂ, ਹਨਾ। ਇਹਦੇ ਵਿੱਚ ਘੱਟੋ ਘੱਟ ਆਪਣੀਆਂ 10 ਟਿੱਕੀਆਂ ਦੇ ਕਰੀਬ, ਹਨਾ, ਬਣ ਗਈਆਂ। ਹੁਣ ਆਪਾਂ ਜਿਹੜੇ ਆਪਾਂ ਗੋਲ ਗੋਲ ਪੇੜੇ ਜੇ ਬਣਾਏ ਆ, ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਚਪਟਾ ਕਰਕੇ ਆਪਾਂ ਨੇ ਇੱਧਰ ਤੇਲ, ਹਨਾ, ਰੱਖ ਲਿਆ ਸੀ ਪਹਿਲਾਂ ਹੀ ਗਰਮ ਹੋਣ ਲਈ, ਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਸਭ ਤੋਂ ਮੇਨ ਗੱਲ ਦਾ ਧਿਆਨ ਰੱਖਣਾ ਤੁਸੀਂ ਨੇ ਕਿ ਜਦੋਂ ਤੁਸੀਂ ਇਹਨੂੰ ਫਰਾਈ ਕਰੋਗੇ ਨਾ, ਜਿਹੜਾ ਤੁਹਾਡਾ ਤੇਲ ਹੈ, ਘਿਓ ਹੈ, ਹਨਾ, ਕੁਛ ਵੀ ਹੈ, ਉਹਨੂੰ ਨਾ ਹਾਈ ਫਲੇਮ 'ਤੇ ਗਰਮ ਨਹੀਂ ਰੱਖਣਾ ਹੈਗਾ, ਕਿਉਂਕਿ ਅਗਰ ਤੁਸੀਂ ਜ਼ਿਆਦਾ ਗਰਮ ਕਰ ਦੋਗੇ ਉਸਨੂੰ, ਫਿਰ ਤੁਹਾਡੀ ਜਿਹੜੀ ਟਿੱਕੀ ਹੈ ਉੱਪਰੋਂ ਤਾਂ ਪੱਕ ਜੇਗੀ ਤੇ ਵਿੱਚੋਂ ਕੱਚੀ ਰਹਿ ਜੇਗੀ, ਹੈ ਨਾ। ਇਹਨੂੰ ਕੋਈ ਵੀ ਬਣਾ ਸਕਦਾ, ਬੋਆਏਜ਼ ਵੀ ਬਣਾ ਸਕਦੇ ਨੇ, ਬੱਚੇ ਵੀ ਬਣਾ ਸਕਦੇ ਨੇ, ਹੈ ਨਾ, ਇੰਨੀ ਆਸਾਨ ਹੈਗੀ ਇਹ। ਤੇ ਟੇਸਟ ਇਹਦਾ ਤੁਸੀਂ ਇੱਕ ਵਾਰ ਬਣਾ ਲਈ ਤਾਂ ਤੁਹਾਡੇ ਘਰ, ਹੈ ਨਾ, ਇਸ ਚੀਜ਼ ਦੀ ਡਿਮਾਂਡ ਬਣੇਗੀ ਹੀ ਬਣੇਗੀ। ਜਦੋਂ ਵੀ ਤੁਹਾਡੇ ਕੋਈ ਮਤਲਬ ਕਿ ਗੈਸਟ ਆਉਂਦੇ ਆ ਜਾਂ ਤੁਹਾਡੇ ਪਰਿਵਾਰ, ਤੁਹਾਡੇ ਹਸਬੈਂਡ ਜੀ ਨੂੰ, ਹੈ ਨਾ, ਇੱਕ ਵਾਰ ਤੁਸੀਂ ਇਹਨੂੰ ਬਣਾ ਕੇ ਖਵਾਤਾ ਨਾ, ਤਾਂ ਉਹ ਕਦੇ ਵੀ ਬਾਹਰ ਜਾ ਕੇ ਟਿੱਕੀ ਖਾਣ ਦੀ ਡਿਮਾਂਡ ਨਹੀਂ ਕਰਨਗੇ, ਉਹ ਤੁਹਾਨੂੰ ਹੀ ਕਹਿਣਗੇ ਕਿ ਟਿੱਕੀ ਬਣਾ ਦੇ। ਅਕਸਰ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਹੈ ਨਾ, ਪਹਿਲਾਂ ਕਿ ਪਤੀ ਦੇ ਦਿਲ ਦਾ ਰਸਤਾ ਉਸਦੇ ਪੇਟ ਤੋਂ ਹੋ ਕੇ ਜਾਂਦਾ ਹੈਗਾ, ਹੈ ਨਾ। ਤੇ ਆਪਾਂ ਦੇਖੋ ਇਹਨਾਂ ਨੂੰ ਕਰ ਲਿਆ ਹੁਣ ਫਰਾਈ। ਹੁਣ ਆਪਾਂ ਇਹਦੀ ਜਿਹੜੀ ਉੱਪਰ ਆਪਾਂ ਪਿਆਜ਼, ਮੂਲੀ ਵਗੈਰਾ, ਹੈ ਨਾ, ਡੈਕੋਰੇਟ ਕਰਦੇ ਹਾਂ, ਜਿਵੇਂ ਕਿ ਆਪਾਂ ਟੇਸਟ ਹੋਰ ਵਧਾਉਣ ਵਾਸਤੇ ਟਿੱਕੀ ਦੇ ਵਿੱਚ ਕੀ ਕੀ ਪਾਉਣਾ। ਪਿਆਜ਼ ਲੈ ਲਿਆ ਆਪਾਂ ਨੇ, ਪਿਆਜ਼ ਨੂੰ ਆਪਾਂ ਬਰੀਕ ਬਰੀਕ, ਹੈ ਨਾ, ਕਟਿੰਗ ਕਰਕੇ ਰੱਖ ਲਾਂਗੇ ਅਲੱਗ ਤੋਂ। ਤੇ ਦੂਸਰਾ ਆਪਾਂ ਇਹਦੇ ਵਿੱਚ ਪਾਵਾਂਗੇ ਮੂਲੀ। ਤੁਸੀਂ ਇਹਦੇ ਵਿੱਚ, ਹੈ ਨਾ, ਦਾਖਾਂ ਵੀ ਪਾ ਸਕਦੇ ਹੋ, ਅਨਾਰਦਾਨਾ ਵੀ ਪਾ ਸਕਦੇ ਹੋ, ਪਰ ਮੇਰੇ ਬੱਚੇ ਥੋੜ੍ਹਾ ਜਿਹਾ, ਹੈ ਨਾ, ਇਹ ਚੀਜ਼ ਨੂੰ ਘੱਟ ਲਾਈਕ ਕਰਦੇ ਨੇ। ਦਾਖਾਂ ਤੇ ਅਨਾਰਦਾਨਾ ਨਾ ਉਹ ਟਿੱਕੀ ਦੇ ਵਿੱਚ ਪਸੰਦ ਨਹੀਂ ਕਰਦੇ। ਤੁਹਾਡੇ ਘਰ ਪਸੰਦ ਕਰਦੇ ਨੇ ਤਾਂ ਤੁਸੀਂ ਜ਼ਰੂਰ ਪਾਉਣਾ, ਉਹਦੇ ਨਾਲ ਹੋਰ ਵੀ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਮੂਲੀ ਲੈ ਕੇ ਆਪਾਂ ਇਹਨੂੰ ਵੀ ਕੱਦੂਕਸ਼ ਕਰ ਲਾਂਗੇ। ਥੋੜ੍ਹਾ ਜਿਹਾ ਖਲਾਰਾ ਤਾਂ, ਹੈ ਨਾ, ਪਈ ਜਾਂਦਾ ਹੁੰਦਾ ਹੈਗਾ। ਕਈ ਭੈਣ ਭਾਈ ਕਹਿ ਦਿੰਦੇ ਹੁੰਦੇ ਨੇ ਨਾ ਵੀ ਕਿਚਨ ਦੇ ਵਿੱਚ ਦੇਖੋ, ਖਾਣਾ ਬਣਾਉਣ ਵੇਲੇ ਕਿਚਨ ਦੇ ਵਿੱਚ ਖਲਾਰਾ ਪੈਣਾ ਇਹ ਆਮ ਗੱਲ ਹੈਗੀ, ਹੈ ਨਾ। ਠੀਕ ਹੈ ਵੀ ਜਿਹੜੇ ਹੋਰ ਯੂਟਿਊਬ ਨੇ, ਹੈ ਨਾ, ਯੂਟਿਊਬਰ ਨੇ ਆਪਣੇ ਖਾਣਾ ਬਣਾਉਂਦੇ ਆ, ਉਹ ਸਫਾਈ ਕਰਕੇ ਫੇਰ ਦਿਖਾਉਂਦੇ ਨੇ। ਮੇਰਾ ਥੋੜ੍ਹਾ ਜਿਹਾ ਦੇਸੀ ਤਰੀਕਾ, ਮੈਂ ਇੱਦਾਂ ਹੀ, ਹੈ ਨਾ, ਕਿਚਨ ਜਿੱਦਾਂ ਵੀ ਹੁੰਦਾ ਹੈਗਾ ਖਲਾਰਾ, ਮੈਂ ਸਾਰਾ ਉੱਦਾਂ ਹੀ ਦਿਖਾਈ ਜਾਂਦੀ ਹੁੰਦੀ ਹਾਂ। ਤੇ ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਕ੍ਰਿਸਪੀ, ਹੈ ਨਾ, ਇਹ ਟਿੱਕੀਆਂ ਬਣ ਕੇ ਰੈਡੀ ਨੇ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਪਲੇਟਿੰਗ। ਵੈਸੇ ਤੁਸੀਂ ਇੱਦਾਂ ਸਾਬਤੀਆਂ ਟਿੱਕੀਆਂ ਦੇ ਉੱਪਰ ਹੀ, ਹੈ ਨਾ, ਸਾਰਾ ਕੁਛ ਪਾ ਸਕਦੇ ਹੋ, ਪਰ ਮੈਂ ਬੱਚਿਆਂ ਵਾਸਤੇ ਤੁਹਾਨੂੰ ਪਤਾ ਵੀ ਬਣਾ ਰਹੀ ਹਾਂ, ਹੈ ਨਾ, ਉਹਨਾਂ ਵਾਸਤੇ ਮੈਂ ਥੋੜ੍ਹੀ ਜਿਹੀ ਇਹਦੀ ਕਟਿੰਗ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਬੱਚਿਆਂ ਤੋਂ ਜਦੋਂ ਤੋੜਦੇ ਨੇ ਫਿਰ ਉੱਪਰ ਵੀ ਪਾ ਲੈਂਦੇ ਆ, ਹੈ ਨਾ। ਤੇ ਇਹ ਆਪਣੀ ਹੈਗੀ ਹੈ ਦਹੀਂ। ਦਹੀਂ ਨੂੰ ਪਹਿਲਾਂ ਮੈਂ ਫੈਟ ਲਿਆ ਸੀ, ਫੈਟ ਕੇ ਉਹਦੇ ਵਿੱਚ 2 ਚਮਚ ਚੀਨੀ ਦੇ ਪਾ ਲਏ ਸੀ, ਜਿਵੇਂ ਕਿ ਆਪਾਂ ਦਹੀਂ ਭੱਲਿਆਂ ਵਾਸਤੇ ਮਤਲਬ ਕਿ ਬਣਾਉਣੇ ਆ। ਇਹ ਥੋੜ੍ਹੀ ਜਿਹੀ ਪਤਲੀ ਜਿਹੀ ਹੀ ਬਣਾਉਣੀ ਆਪਾਂ ਨੇ, ਜ਼ਿਆਦਾ ਗਾੜ੍ਹੀ ਨਹੀਂ ਬਣਾਉਣੀ, ਕਿਉਂਕਿ ਜ਼ਿਆਦਾ ਗਾੜ੍ਹੀ ਬਣਾਵਾਂਗੇ ਫਿਰ ਇਕੱਲੀ ਦਹੀਂ ਦਾ ਟੇਸਟ ਜਿਹਾ ਆਈ ਜਾਊਗਾ ਨਾ। ਪਹਿਲਾਂ ਆਪਾਂ ਨੇ ਦਹੀਂ ਪਾ ਲੈਣੀ ਹੈ, ਫਿਰ ਉਸ ਤੋਂ ਬਾਅਦ ਦੇਖੋ ਇਹ ਆਪਣੀ ਗੁੜ ਇਮਲੀ ਦੀ ਚਟਨੀ ਹੈ ਜਿਹੜੀ ਘਰੇ ਬਣਾਈ ਹੋਈ ਹੈਗੀ। ਇਹ ਇੰਨੀ ਟੇਸਟੀ ਬਣਦੀ ਹੈ, ਤੁਸੀਂ ਇੱਕ ਵਾਰੀ ਖਾ ਲਈ ਨਾ, ਤੁਸੀਂ ਟਮੈਟੋ ਸੌਸ ਵਗੈਰਾ ਬਿਲਕੁਲ ਭੁੱਲ ਜਾਓਗੇ, ਤੁਸੀਂ ਬਿਲਕੁਲ ਨਹੀਂ ਖਾਓਗੇ ਉਸ ਨੂੰ, ਹੈ ਨਾ। ਤੇ ਇਸ ਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਦੋਨੋਂ ਟਿੱਕੀਆਂ ਦੇ ਪਲੇਟਾਂ ਦੇ ਉੱਪਰ, ਕਿਉਂਕਿ ਬੇਟਾ ਸਕੂਲ ਤੋਂ ਆਇਆ ਸੀ ਤੇ ਰਾਤ ਸਾਡਾ ਪਿਆਂ ਪਿਆਂ ਦਾ ਮਨ ਵੀ ਕਰ ਰਿਹਾ ਸੀ ਹੈ ਨਾ ਵੀ ਗਰਮ ਗਰਮ ਜਿਹੜੀ ਵਿਆਹਾਂ ਦੇ ਵਿੱਚ ਟਿੱਕੀ ਹੁੰਦੀ ਹੈ ਨਾ, ਉਹ ਖਾਈਏ। ਤੇ ਥੋੜ੍ਹਾ ਜਿਹਾ ਆਪਾਂ ਨੇ ਉੱਪਰ ਪਾਤਾ ਚਾਟ ਮਸਾਲਾ ਤੇ ਕਾਲੀ ਮਿਰਚ। ਤੇ ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਤੁਸੀਂ ਹੁਣ ਅਨਾਰਦਾਨਾ ਵੀ ਪਾ ਸਕਦੇ ਹੋ ਇਹਦੇ ਉੱਪਰ, ਦਾਖਾਂ ਵੀ ਪਾ ਸਕਦੇ ਹੋ, ਕਾਜੂ ਬਦਾਮ ਹੈ ਨਾ, ਕੁਛ ਵੀ ਪਾ ਸਕਦੇ ਹੋਗੇ ਜੋ ਤੁਹਾਨੂੰ ਟੇਸਟੀ ਲੱਗਦੇ ਨੇ ਹੈ ਨਾ। ਤੇ ਪਰ ਮੈਂ ਸਿਰਫ ਇਹਦੇ ਉੱਪਰ ਪਾਈ ਹੈ ਮੂਲੀ ਤੇ ਪਿਆਜ਼, ਦੋਨਾਂ ਨੂੰ ਕੱਦੂਕਸ਼ ਕਰਕੇ ਆਪਾਂ ਨੇ ਪਾ ਲਿਆ। ਹੁਣ ਆਪਾਂ ਇਹਦੇ ਉੱਪਰ ਥੋੜ੍ਹੀ ਥੋੜ੍ਹੀ ਜਿਹੜੀ ਆਪਣੀ ਗੁੜ ਇਮਲੀ ਦੀ ਚਟਨੀ ਹੈ, ਉਹ ਹੋਰ ਪਾ ਦਾਂਗੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਦਾਂ ਦੀਆਂ ਬਹੁਤ ਹੀ ਆਸਾਨ ਤੇ ਯਮੀ ਯਮੀ ਡਿਸ਼ਾਂ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦੀ ਰਹਾਂਗੀ। ਤੇ ਦੇਖੋ ਕਿੰਨੀ ਯਮੀ ਬਣ ਲੱਗ ਰਹੀਆਂ ਨੇ ਇਹ ਤੁਹਾਨੂੰ। ਜੇ ਜਿਹੜੇ ਜਿਹੜੇ ਫਰੈਂਡ ਦਾ ਖਾਣ ਦਾ ਮਨ ਕਰਦਾ, ਉਹ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਸਤਿ ਸ਼੍ਰੀ ਅਕਾਲ ਜੀ।